ਹੁਣ ਕੁਛ ਨਹੀਂ ਆਉਂਦਾ। ਹਾਂਜੀ, ਬਾਈ ਜੀ ਕਹਿੰਦੇ ਵੀ 11ਵੀਂ ਨੂੰ ਆ ਗਈ ਵੀ 500 ਦੇ ਕੇ ਸਰ ਜੂਗਾ। 25 ਲੱਖ ਰੁਪਈਏ ਦਾ ਆਉਂਦਾ ਵਾ, 500 ਦੀ ਤਾਂ ਉਹ ਮੂੰਗਫਲੀ ਖਾ ਜਾਂਦੇ ਆ। ਅਪ 22 ਸੈਕਿੰਡ 16 ਪੁਆਇੰਟ ਬਾਈ ਜੀ ਲੱਗ ਗਿਆ ਸਮਾਂ। 22 ਸੈਕਿੰਡ 16 ਪੁਆਇੰਟ ਲੱਗ ਗਿਆ ਬਾਈ ਜੀ ਸਮਾਂ। ਇਹ ਪਰਲੇ ਪਾਸੇ ਸੂਏ ਦੀ ਪੰਧੀ ਵੱਲ ਟੀਜੇ ਸ਼ੇਰਗਿੱਲ ਜਗਤਪੁਰ, ਰਾਜੂ ਸਰਹਾਲਾ, ਮੇਜਰ ਸਿੰਘ ਜੀ ਬਿਹਾਲਾ, ਮਨਜੀਤ ਸਿੰਘ ਜੀ ਡੋਗਰ ਜਗਤਪੁਰ, ਗੋਪੀ ਰੁੜਕਾ, ਕਾਲਾ ਰੁੜਕਾ, ਫੌਜੀ ਨਾਗਰਾ, ਪਾਲਾ ਘਲਾਲ। ਤੇ ਜਿਹੜਾ ਆਪਣੇ ਵੱਲ ਭੱਜਿਆ, ਇਹ ਸਾਬਕਾ ਟਰੱਕ ਯੂਨੀਅਨ ਮਲੇਰਕੋਟਲੇ ਦਾ ਪ੍ਰਧਾਨ ਆ ਚਮਕੌਰ ਸਿੰਘ ਜੀ, ਪਿੰਡ ਆ ਭੂਦਨ। ਇਹ ਭੂਦਨ ਵਾਲਾ ਭੱਜ ਗਿਆ ਜਿਹੜਾ ਆਪਣੇ ਵੱਲ ਭੱਜਿਆ ਵਾ। ਸਿੰਘ ਫਸ ਗਏ ਮਿੱਤਰੋ ਕੁੰਡੀਆਂ ਦੇ। ਹੁਣ ਟੱਕਰ ਦਾ ਪਤਾ ਲੱਗੂਗਾ ਬਈ ਕੌਣ ਹੁਣ ਭੂਦਨ ਵਾਲੇ ਤੇ ਜਗਤਪੁਰ ਸਰਹਾਲੇ ਵਾਲੇ ਦੀ, ਬਿਹਾਲੇ ਵਾਲੇ ਦੀ।